ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਦੋਸਤੋ, ਤੁਸੀਂ ਦੇਖ ਰਹੇ ਹੋ YouTube channel Ip lachhman sahota। ਅੱਜ ਕਈ ਦਿਨਾਂ ਬਾਅਦ ਆਪ ਸਭ ਨਾਲ ਮੁਖਾਤਬ ਹੋਣ ਜਾ ਰਹੇ ਹਾਂ। ਇਸ ਦਾ ਕਾਰਨ ਜਿੱਥੇ ਪੰਜਾਬ ਦੇ ਹੜ੍ਹਾਂ ਦੀ ਸਥਿਤੀ ਦਾ ਜਾਇਜ਼ਾ ਦੇਖਦਿਆਂ ਦੇਖਦਿਆਂ ਮਨ ਖਰਾਬ ਹੁੰਦਾ ਸੀ, ਉੱਥੇ ਪਿਛਲੇ 2-3 ਦਿਨਾਂ ਤੋਂ ਮੇਰਾ ਫੋਨ ਹੈਕ ਹੋ ਗਿਆ। ਫੋਨ ਹੈਕ ਹੋਣ ਕਰਕੇ ਕਾਫੀ ਵੱਡੀਆਂ ਗਰੀਬਾਂ ਨਾਲ ਤਾਂ ਚਾਰੇ ਪਾਸਿਓਂ ਧੱਕਾ ਹੋ ਰਿਹਾ। ਦਲਿਤ ਸ਼ਬਦ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਨੇ ਐਵੇਂ ਨਹੀਂ ਦਿੱਤਾ, ਬੜਾ ਸੋਚ ਸਮਝ ਕੇ। ਤਾਂ ਅੱਜ ਵੀ ਫਿਰ ਪੰਜਾਬ ਦਾ ਮਜ਼ਦੂਰ, ਦਲਿਤ, ਗਰੀਬ ਜਿਹੜਾ ਲਤੜਿਆ ਜਾ ਰਿਹਾ। ਨੇਪਾਲ ਦੇ, ਸਾਡੇ ਗਵਾਂਢੀ ਦੇਸ਼ ਨੇਪਾਲ ਦੇ ਵਿੱਚ 3 ਕਰੋੜ ਦੀ ਪਾਪੂਲੇਸ਼ਨ ਆ, ਪੰਜਾਬ ਦੇ ਵਿੱਚ ਵੀ 3, 3.25 ਕਰੋੜ ਦੀ ਪਾਪੂਲੇਸ਼ਨ ਆ ਤੇ ਇਹਦਾ 35% ਹਿੱਸਾ, 1.25 ਕਰੋੜ ਪੰਜਾਬ ਦੇ ਐਸਸੀ ਨੇ, ਜਿਨ੍ਹਾਂ ਦਾ 1.25 ਲੱਖ ਤੋਂ 5 ਲੱਖ ਤੱਕ ਲੋਕ, 1 ਲੱਖ ਤੋਂ 5 ਲੱਖ ਤੱਕ ਲੋਕ ਮੁਲਾਜ਼ਮ ਨੇ, ਕੁਝ ਸਰਦੇ ਵਰਦੇ ਨੇ, ਬਾਕੀ ਲੋਕ ਗਰੀਬ ਹੈ। 1.25 ਕਰੋੜ ਚੋਂ ਜੇ ਉੱਪਰਲੇ 25 ਲੱਖ ਵੀ ਲਾ ਦਈਏ, ਚਲ ਚਲ ਮਾੜੇ ਮੋਟੇ ਹੋਰ ਸਾਹ ਲੈਂਦੇ ਨੇ, 25 ਲੱਖ ਵੀ ਲਾ 1 ਕਰੋੜ ਤਾਂ ਪੰਜਾਬ ਦਾ ਅੱਤ ਦਾ ਗਰੀਬ ਮਜ਼ਦੂਰ ਹੈ। ਉਹਨਾਂ ਨੇ 1600 ਕਰੋੜ ਦਿੱਤਾ, ਉਹਨਾਂ ਨੇ 16,000 ਕਰੋੜ ਦੇ ਦਿੰਦੇ ਤਾਂ ਵੀ ਗੱਲ ਥੋੜੀ ਸੀ, ਕਿਉਂਕਿ ਪੰਜਾਬ ਦੇ ਵਿੱਚ ਇੱਕ ਪਾਸੇ ਹੀ ਤਬਾਹੀ ਨਹੀਂ ਹੋਈ, ਸਾਰੇ ਪੰਜਾਬ 'ਚ ਤਬਾਹੀ ਹੋਈ ਆ। ਉਹਨਾਂ ਨੇ ਸਿਰਫ ਕਿਸਾਨ ਵਰਗ ਦਾ ਹੀ ਨੁਕਸਾਨ ਸਮਝਿਆ, ਕਿਸਾਨਾਂ ਦੀ ਮੌਜੂਦਾ ਫਸਲ ਦਾ ਨੁਕਸਾਨ ਸਮਝਿਆ, ਕਿਸਾਨਾਂ ਦੇ ਘਰਾਂ ਦਾ, ਉਹਨਾਂ ਦੇ ਪਸ਼ੂ ਧਨ ਦਾ, ਉਹਨਾਂ ਦੇ ਆਉਣ ਵਾਲੇ ਸਮੇਂ ਦਾ ਜਿਹੜਾ ਨੁਕਸਾਨ ਹੋਇਆ, ਉਸ ਨੂੰ ਸਾਡੇ ਪ੍ਰਧਾਨ ਮੰਤਰੀ ਜੀ ਨੇ ਬਿਲਕੁਲ ਨਹੀਂ ਸਮਝਿਆ, ਜਿਹੜੀ ਕਿ ਬਹੁਤ ਹੀ ਮਾੜੀ ਔਰ ਮੰਦਭਾਗੀ ਮਨਸਾ ਸੀ। ਔਰ ਅਨੇਕਾਂ ਵਾਰ ਸਾਡੇ ਚੈਨਲਾਂ ਨੇ ਇਹ ਗੱਲ ਕਹੀ ਕਿ ਸਾਡੇ ਪ੍ਰਧਾਨ ਮੰਤਰੀ ਜੀ ਨੇ ਇੱਕ ਵੀ ਟਵੀਟ ਕਰਕੇ ਪੰਜਾਬ ਬਾਰੇ ਨਹੀਂ ਕਹੀ। ਇਹਦੇ ਪਿੱਛੇ ਮੈਂ ਜੋ ਮਹਿਸੂਸ ਕੀਤਾ ਕਿ ਪੰਜਾਬ ਪ੍ਰਧਾਨ ਮੰਤਰੀ ਨੂੰ ਸ਼ਾਇਦ ਜਦੋਂ ਪੰਜਾਬ ਦੇ ਵਿੱਚ ਕਾਂਗਰਸ ਦੀ ਚੰਨੀ ਜੀਆਂ ਦੀ ਸਰਕਾਰ ਸੀ, ਮੁੱਖ ਮੰਤਰੀ ਚੰਨੀ, ਚਰਨਜੀਤ ਸਿੰਘ ਚੰਨੀ ਸਨ, ਤੇ ਉਦੋਂ ਫਰੀਦਕੋਟ ਆਉਣਾ ਸੀ, ਉਦੋਂ ਕਿਸਾਨਾਂ ਨੇ ਉਹਨਾਂ ਦਾ ਵਿਰੋਧ ਕੀਤਾ ਤੇ ਅੱਜ ਪ੍ਰਧਾਨ ਮੰਤਰੀ ਨੇ ਉਹ ਰੋਸ ਦਿਖਾਇਆ, ਅੱਜ ਦਿਖਾਇਆ, ਜਿਹੜਾ ਪੰਜਾਬੀਆਂ ਦੇ ਸੁਭਾਅ ਦੇ ਬਿਲਕੁਲ ਉਲਟ ਹੈ। ਉਹ ਰੋਸ ਦਿਖਾਉਂਦੇ, ਇੱਥੇ ਆਉਂਦੇ, ਰੱਜ ਕੇ ਦਿੰਦੇ ਰਾਹਤ ਤੇ ਫਿਰ ਬੋਲਦੇ ਕਿ ਪੰਜਾਬੀਓ, ਤੁਸੀਂ ਮੈਨੂੰ ਗਲਤ ਸਮਝਿਆ ਸੀ, ਮੈਨੂੰ ਤੁਹਾਡੇ ਨਾਲ ਬੜਾ ਗਿਲਾ ਸੀ, ਪਰ ਮੈਂ ਇੱਕ ਭਾਰਤੀ ਹੋਣ ਦੇ ਨਾਤੇ, ਸਮੁੱਚੇ ਦੇਸ਼ ਦਾ ਮੁਖੀ ਹੋਣ ਦੇ ਨਾਤੇ, ਆਹ ਸਾਰੀ ਤਮਾਮ ਦੁਨੀਆ ਮੇਰੀ ਜਿਹੜੀ ਹੈ ਆਵਾਮ ਹੈ, ਮੇਰੀ ਜ਼ਿੰਮੇਵਾਰੀ ਹੈ, ਮੈਂ ਇਸ ਰਾਸ਼ਟਰ ਦਾ, ਭਾਰਤ ਦਾ ਮੁਖੀ ਹਾਂ, ਤਾਂ ਮੈਂ ਸਾਰਿਆਂ ਨੂੰ, ਕਿਉਂਕਿ ਸਾਰੇ ਪੰਜਾਬ, ਫਾਜ਼ਿਲਕਾ, ਫਰੀਦਕੋਟ, ਫਰੀਦਕੋਟ ਦੇ ਲੋਕਾਂ ਨੇ ਵਿਰੋਧ ਕੀਤਾ ਸੀ ਉੱਥੇ। ਫਰੀਦਕੋਟ 'ਚ ਕਿਸਾਨ ਜਥੇਬੰਦੀਆਂ ਬੜੀਆਂ ਉੱਘੀਆਂ ਨੇ। ਬਠਿੰਡੇ ਤੋਂ ਮੋਗੇ ਦੀਆਂ ਕੁਝ ਜਥੇਬੰਦੀਆਂ ਬਾਗੀ ਹੋਣੀਆਂ, ਬਰਨਾਲੇ ਜ਼ਿਲ੍ਹਾ ਦੇ ਕੁਝ ਕਿਸਾਨ ਵੀਰ ਬਾਗੀ ਹੋਣੇ ਆ, ਗੁਰਦਾਸਪੁਰ, ਅੰਮ੍ਰਿਤਸਰ ਦੇ ਕਿਸਾਨ ਨਹੀਂ ਆਏ। ਹਾਂ, ਸਰਵਣ ਸਿੰਘ ਪੰਧੇਰ ਦੀ ਜਥੇਬੰਦੀ ਬਹੁਤ ਲੰਬਾ ਸਮਾਂ ਬੈਠੀ ਰਹੀ ਆ, ਉਸ ਦਾ ਉਹਨਾਂ ਨੇ ਜ਼ਰੂਰ, ਪੰਜਾਬ ਦੇ ਲੋਕਾਂ ਨੇ ਨਹੀਂ ਉਹਨਾਂ ਦਾ ਵਿਰੋਧ ਕੀਤਾ। ਲੁਧਿਆਣਾ ਜਿਹੜਾ ਹੈ ਬੈਰ ਰੱਖਿਆ ਪੰਜਾਬੀਆਂ ਨਾਲ, ਇਹ ਚੰਗਾ ਨਹੀਂ ਹੈ, ਚੰਗੀ ਗੱਲ ਨਹੀਂ ਹੈ। ਪ੍ਰਧਾਨ ਮੰਤਰੀ ਜੀ ਤੋਂ, ਸਮੁੱਚੀ ਕੇਂਦਰ ਸਰਕਾਰ ਤੋਂ ਇਦਾਂ ਦੀ ਉਮੀਦ ਨਹੀਂ ਸੀ। ਉਹਨਾਂ ਨੇ ਹਿਸਾਬ ਲਾਇਆ, ਮੈਂ ਜਾਖੜ ਸਾਹਿਬ ਨੂੰ ਸੁਣ ਰਿਹਾ ਸੀ, ਉਹ ਕਹਿੰਦੇ ਨਹੀਂ ਕੋਈ ਗੱਲ ਨਹੀਂ, ਕਾਫੀ ਹੈ ਰਾਹਤ। ਤੇ ਕਿਉਂਕਿ 4 ਲੱਖ ਸਰਕਾਰ, 4 ਲੱਖ ਏਕੜ ਦਾ ਜਿਹੜਾ ਹੈ ਪੰਜਾਬ ਸਰਕਾਰ ਨੇ ਮੰਗ ਕੀਤੀ ਹੈ, ਦੱਸਿਆ, ਡਾਟਾ ਦਿੱਤਾ ਕਿ 4 ਲੱਖ ਏਕੜ ਭੂਮੀ ਹੈ ਜਿਹੜੀ ਸਾਡੀ ਹੜ੍ਹ ਦੇ ਲਪੇਟ ਚ ਆਈ ਆ, ਔਰ ਪੰਜਾਬ ਸਰਕਾਰ ਇੱਕ ਕਿਸਾਨ ਨੂੰ 1 ਕਿੱਲੇ ਦਾ 20,000 ਏਕੜ ਦੇਣਾ ਚਾਹੁੰਦੀ ਹੈ। ਉਹ ਕਹਿੰਦੇ ਫਿਰ 800 ਕਰੋੜ ਹੀ ਹੋਇਆ, ਅਸੀਂ ਤਾਂ 1600 ਕਰੋੜ ਦੇਣਾ ਚਾਹੁੰਦੇ ਹਾਂ। ਉਹ ਭਲਿਓ ਮਾਣਸੋ, ਪੰਜਾਬ ਸਰਕਾਰ ਦੇ ਇੱਕ ਮੰਤਰੀ ਨੇ, ਇਕੱਲੇ ਅਮਨ ਅਰੋੜਾ ਜੀ ਨੇ 20,000 ਪੈਕੇਜ ਮੰਗਿਆ। ਸੀਐਮ ਪੰਜਾਬ ਦਾ 60,000 ਕਰੋੜ ਮੰਗ ਰਿਹਾ। ਉਹ ਤਾਂ ਕਹਿੰਦਾ ਸਾਡੇ ਵਾਲਾ ਹੀ ਦੇ ਦਿਓ, ਤੁਸੀਂ ਨਾ ਦਿਓ ਸਾਨੂੰ ਕੁਝ, ਜਿਹੜਾ ਪੰਜਾਬ ਦਾ ਟੈਕਸਾਂ ਦਾ ਹਿੱਸਾ ਹੈਗਾ, ਜਿਹੜਾ ਕੇਂਦਰ ਸਰਕਾਰ ਨੇ ਪੰਜਾਬ ਨੂੰ ਵਾਪਸ ਦੇਣਾ ਹੁੰਦਾ, ਉਹੀ ਦੇ ਦਿਓ, ਅਸੀਂ ਇਹਦੇ ਨਾਲ ਵੀ ਪੰਜਾਬ ਨੂੰ ਮੁੜ ਸੁਰਜੀਤ ਕਰ ਲਾਂਗੇ। ਪਰ ਜਿਹੜਾ ਹੈ ਕੇਂਦਰ ਸਰਕਾਰ ਵੱਲੋਂ ਬਹੁਤ ਥੋੜਾ ਪੈਕੇਜ ਦਿੱਤਾ ਗਿਆ। ਇਹਦੇ ਨਾਲ ਉਹਨਾਂ ਨੇ ਇਹ ਵੀ ਗੱਲ ਕਹੀ, ਜਾਖੜ ਸਾਹਿਬ ਨੇ, ਸੁਨੀਲ ਜਾਖੜ ਜੀ ਨੇ ਕਿਹਾ ਕਿ ਇਹ ਨਗਦ ਰਾਸ਼ੀ ਕਿਸਾਨਾਂ ਲਈ ਹੈ, ਜਿੰਨੇ ਮਕਾਨ ਟੁੱਟੇ ਆ ਉਹ ਪ੍ਰਧਾਨ ਮੰਤਰੀ ਯੋਜਨਾ ਤਹਿਤ ਆਉਣਗੇ, ਜਿੰਨੀਆਂ ਸੜਕਾਂ ਟੁੱਟੀਆਂ ਉਹ ਵੀ ਪ੍ਰਧਾਨ ਮੰਤਰੀ ਯੋਜਨਾ ਤਹਿਤ ਆਉਣਗੀਆਂ। ਇਹਦਾ ਮਤਲਬ ਕੁਝ ਹਜ਼ਾਰ ਸੌ, ਮਤਲਬ ਜਿਹੜਾ 1600 ਆ ਉਹ ਸ਼ਾਇਦ 2000 ਕਰੋੜ, 200 ਕਰੋੜ ਹੋ, ਮਤਲਬ 2000 ਕਰੋੜ ਹੋ ਸਕਦਾ, 2200, 2500 ਕਰੋੜ ਹੋ ਸਕਦਾ, ਹੈ ਨਾ? ਥੋੜਾ ਮੋਟਾ ਹੋਰ ਵੱਧ ਜੂਗਾ। 1600 ਥਾਂ 'ਚ 2600 ਕਰੋੜ ਵੀ ਕਰ ਦੇਣਗੇ ਤਾਂ ਵੀ ਕੋਈ ਗੱਲ ਨਹੀਂ, ਕਿਉਂਕਿ ਪੰਜਾਬ ਦੇ ਵਿੱਚ ਤਾਂ ਸਾਰੇ 'ਚ ਬੜੀ ਵੱਡੀ ਆਫਤ ਆਈ ਹੈ, ਲਗਾਤਾਰ ਬਾਰਿਸ਼ ਹੋਈ ਹੈ। ਇਹ ਗੱਲਾਂ ਪੰਜਾਬ ਨਾਲ ਮਤਰੇਈ ਮਾਂ ਵਾਲਾ ਸਲੂਕ ਸਿੱਧ ਕਰਦੀਆਂ ਨੇ, ਪਰ ਕੋਈ ਨਹੀਂ, ਪੰਜਾਬੀਆਂ ਦੇ ਆਪਣੇ ਸੁਭਾਅ ਦੇ ਵਿੱਚ ਆ।
ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਆਉਂਦੀਆਂ ਰਹਿੰਦੀਆਂ ਨੇ। ਪੰਜਾਬੀਆਂ ਨੇ ਆਪਣਾ ਆਪ ਸਵਾਰ ਲੈਣਾ। ਵਾਹਿਗੁਰੂ ਨੇ ਇਹਨਾਂ ਨੂੰ ਬਹੁਤ ਕੁਝ ਦਿੱਤਾ। ਬਾਕੀ ਪ੍ਰਧਾਨ ਮੰਤਰੀ ਜੀ ਤੋਂ ਇਦਾਂ ਦੀ ਉਮੀਦ ਜਾਂ ਕੇਂਦਰ ਸਰਕਾਰ ਤੋਂ ਇਦਾਂ ਦੀ ਉਮੀਦ ਨਹੀਂ ਸੀ। ਇਹ ਸਾਡਾ ਗਿਲਾ ਰਹੂਗਾ, ਸਮੁੱਚੇ ਸਾਡੇ ਸਰੋਤਿਆਂ ਦਾ ਗਿਲਾ ਰਹੂਗਾ, ਕਿਉਂਕਿ ਉਹਨਾਂ ਨੇ ਇੱਕ ਬਹੁਤ ਵੱਡੇ ਤਬਕੇ ਨੂੰ ਤਾਂ, ਪੰਜਾਬ ਦਾ ਮਜ਼ਦੂਰ ਪ੍ਰਭਾਵਿਤ ਹੈ ਇਸ ਵਕਤ। ਜਿੱਥੇ ਹੜ੍ਹ ਨਹੀਂ ਆਏ, ਉੱਥੋਂ ਦੇ ਮਜ਼ਦੂਰਾਂ ਦਾ ਕੀ ਹਾਲ ਬਣੂਗਾ? ਉਹਨਾਂ ਨੂੰ ਮਹੀਨਾ ਮਹੀਨਾ ਹੋ ਗਿਆ ਘਰੇ ਬੈਠਿਆਂ ਨੂੰ, ਉਹਨਾਂ ਦਾ ਕੋਈ ਕੰਮ ਨਹੀਂ ਚੱਲ ਰਿਹਾ, ਉਹਨਾਂ ਨੂੰ ਅੱਗੇ ਵੀ ਕੰਮ ਨਹੀਂ ਮਿਲ ਰਿਹਾ। ਉਹਨਾਂ ਲਈ ਕੀ ਰਾਹਤ ਦਿੱਤੀ ਹੈ? ਇੱਕ ਸ਼ਬਦ ਨਹੀਂ ਆਇਆ ਹਾਲੇ ਤੱਕ। ਕਿਸਾਨਾਂ ਦਾ ਹੀ ਆਇਆ, ਕਿਸਾਨਾਂ ਦਾ ਵੱਡਾ ਨੁਕਸਾਨ ਹੋਇਆ, ਕਿਸਾਨਾਂ ਬਾਬਤ ਆਉਣਾ ਚਾਹੀਦਾ ਸੀ, ਕਿਸਾਨਾਂ ਬਾਬਤ ਹੀ ਤੁਸੀਂ ਤਾਂ ਪੂਰਾ ਨਹੀਂ ਦਿੱਤਾ, ਮਜ਼ਦੂਰਾਂ ਦੇ ਪੱਖ 'ਚ ਤੁਸੀਂ ਕੀ ਬੋਲੋਗੇ? ਇਹ ਤਾਂ ਇਸ ਤੋਂ ਵੀ ਅਫਸੋਸ ਦੀ ਗੱਲ। ਉਹਦੇ ਲਈ ਇੱਕ ਸ਼ਬਦ ਵੀ ਹੈ ਨਹੀਂਗਾ। ਕੀ ਇਕੱਲਾ 5 ਕਿਲੋ ਅਨਾਜ, ਮਨਰੇਗਾ ਵਰਕਰ ਦੀ ਦਿਹਾੜੀ, ਮਨਰੇਗਾ ਵਾਲਿਆਂ ਦੇ ਕੀ 100 ਦਿਨ ਲਵਾ ਦਿਓਗੇ ਹੁਣ ਤੁਸੀਂ? ਇਹਨਾਂ ਨੇ ਤਾਂ ਮਨਰੇਗਾ ਦੇ 100 ਦਿਨ ਨਹੀਂ ਪੂਰੇ ਕਰਨੇ। ਕੀ 350 ਨਾਲ ਮਨਰੇਗਾ ਵਰਕਰਾਂ ਦਾ ਗੁਜ਼ਾਰਾ ਹੋ ਜਾਊਗਾ? ਪੰਜਾਬ 'ਚ ਕਿੰਨੀ ਮਹਿੰਗਾਈ ਆ, ਕਿੰਨੀਆਂ ਚੀਜ਼ਾਂ ਦੀ ਥੁੜੋ ਆ, ਸਾਰੀਆਂ ਚੀਜ਼ਾਂ ਦੇ ਰੇਟ ਵੱਧ ਗਏ ਨੇ। ਬਾਹਰਲੀਆਂ ਸਟੇਟਾਂ ਵਾਲਿਆਂ ਨੇ ਵੀ ਜਿੱਥੋਂ ਮਾਲ ਆਉਂਦਾ ਸੀ, ਉੱਥੋਂ ਵੀ ਰੇਟ ਵੱਧ ਗਏ। ਕਹਿੰਦੇ ਜੀ ਢੋਆ ਢਵਾਈ ਮਹਿੰਗੀ ਪੈਂਦੀ ਹੈ ਸਾਨੂੰ, ਤੇ ਆਵਾਜਾਈ ਮਹਿੰਗੀ ਪੈਂਦੀ ਹੈ। ਮਹਿੰਗਾਈ ਵੱਧ ਗਈ ਇੱਕਦਮ, ਸਬਜ਼ੀਆਂ ਸਭ ਗਾਇਬ ਹੋ ਗਈਆਂ ਪੰਜਾਬ 'ਚ। ਬਹੁਤ ਜ਼ਿਆਦਾ, 70-80 ਰੁਪਏ ਕਿਲੋ ਕੱਦੂ, ਤੋਰੀ ਹੋ ਰਹੀ ਹੈ। ਕਿਵੇਂ ਗੁਜ਼ਾਰਾ ਕਰਨਗੇ ਗਰੀਬ ਲੋਕ? ਸੋ ਪੁਨਰ ਵਿਚਾਰ ਕਰਨ ਦੀ ਲੋੜ ਆ। ਅਸੀਂ ਸਮੁੱਚੇ ਪੰਜਾਬ ਵਾਸੀਆਂ ਵੱਲੋਂ ਮੈਂ ਕੇਂਦਰ ਸਰਕਾਰ ਨੂੰ ਗੁਜ਼ਾਰਿਸ਼ ਕਰੂੰਗਾ ਕਿ ਉਹ ਪੁਨਰ ਵਿਚਾਰ ਕਰੇ। ਸਮੁੱਚੀ ਪੰਜਾਬ ਦੀ ਬੀਜੇਪੀ ਲੀਡਰਸ਼ਿਪ ਨੂੰ ਗੁਜ਼ਾਰਿਸ਼ ਕਰੂੰਗਾ ਕਿ ਉਹ ਪੁਨਰ ਵਿਚਾਰ ਕਰੇ, ਪ੍ਰਧਾਨ ਮੰਤਰੀ ਜੀ ਨੂੰ ਦੁਬਾਰਾ ਚਿੱਠੀਆਂ ਲਿਖਣ ਕਿ ਬਹੁਤ ਘੱਟ ਜਿਹੜਾ ਹੈ ਰਾਹਤ ਭੇਜੀ ਗਈ ਆ, ਹੋਰ ਭੇਜੀ ਜਾਵੇ। ਇਹ ਤਾਂ ਜਿਵੇਂ ਕੱਲ੍ਹ ਕਿਹਾ ਸੀ ਕਿ ਊਠ ਦੇ ਮੂੰਹ 'ਚ ਜੀਰੇ ਵਾਲੀ ਗੱਲ ਆ। ਸੋ ਇਹ ਮਾੜੀ ਗੱਲ ਹੈ, ਦੁਖਦਾਈ ਹੈ। ਪਰ ਦੂਸਰੇ ਪਾਸੇ ਪੰਜਾਬ ਦੇ ਵਿੱਚ ਜਿਹੜੀਆਂ ਗੱਲਾਂ ਹੋ ਰਹੀਆਂ ਨੇ, ਉਹ ਰਾਹਤ ਪੈਕੇਜ ਆ ਰਹੇ ਨੇ, ਪਰ ਕੁਝ ਮਾੜੀਆਂ ਖਬਰਾਂ ਵੀ ਆਈਆਂ ਨੇ ਉੱਥੇ। ਤੇ ਉਦੋਂ ਬਾਅਦ ਅੱਧੀ ਕਿਸਾਨੀ, ਅੱਧੀ ਜਨਰਲ ਕੈਟਾਗਰੀ, ਜਿਹੜੀਆਂ ਉੱਚ ਜਾਤੀਆਂ ਦੇ ਲੋਕ ਨੇ, OBC Punjab ਦੇ, ਉਹ ਵੀ ਅੱਤ ਦੀ ਗਰੀਬੀ 'ਚ ਵੱਸਦੇ ਨੇ। ਪ੍ਰਧਾਨ ਮੰਤਰੀ ਜੀ, ਇੱਥੇ 2 ਕਰੋੜ ਲੋਕ ਬਗਾਵਤ ਕਰਨ ਲਈ ਤਿਆਰ ਬੈਠੇ ਨੇ। ਥੋੜ੍ਹਾ ਜਿਹਾ ਸੋਚੋ, ਕੰਧ ਤੇ ਲਿਖਿਆ ਪੜ੍ਹੋ, ਗੁਆਂਢ 'ਚ ਹੋ ਰਹੀਆਂ ਘਟਨਾਵਾਂ ਨੂੰ ਜਾਂਚੋ। ਇੱਥੋਂ ਦਾ ਯੁਵਾ ਬਾਹਰ ਜਾ ਚੁੱਕਿਆ, ਜਿਹੜਾ ਉਹ JN ਵਾਲਾ, ZJ ਵਾਲਾ ਚੱਲ ਰਿਹਾ ਨਾ ਮਸਲਾ, ਜਨਰੇਸ਼ਨ ਜੀ ਦਾ ਜਿਹੜਾ ਜਨਰੇਸ਼ਨ ਗੈਪ ਦਾ ਜਿਹੜਾ ਮਸਲਾ ਚੱਲ ਰਿਹਾ ਹੈਗਾ, ਉਹ ਭਾਰਤ ਦੇ ਵਿੱਚ ਵੀ ਵਾਪਰੂਗਾ। ਕਿਰਪਾ ਕਰਕੇ ਕੰਧ ਤੇ ਲਿਖਿਆ ਪੜ੍ਹੋ। ਆਂਢ ਗੁਆਂਢ ਦੇ ਵਿੱਚ ਜਦੋਂ ਗੁਆਂਢ ਦੇ ਵਿੱਚ ਹੜ੍ਹ ਆ ਜੇ, ਅੱਗ ਲੱਗ ਜੇ, ਉਦੋਂ ਆਪਦੀਆਂ ਝੁੱਗੀਆਂ ਝੋਪੜੀਆਂ ਨੂੰ, ਆਪਦੇ ਕੱਚੇ ਘਰਾਂ ਨੂੰ, ਆਪਦੇ ਮਹਿਲਾਂ ਦਾ ਖਿਆਲ ਰੱਖਣਾ ਚਾਹੀਦਾ ਕਿ ਕਿਉਂ ਹੋ ਰਿਹਾ ਹੈ। ਤਖਤੇ ਪਲਟ ਹੋ ਰਹੇ ਨੇ, ਭਾਰਤ ਉਸ ਤੋਂ ਅਛੂਤਾ ਨਹੀਂ ਹੈ। ਅੱਜ ਇੱਕ ਚੈਨਲ ਤੇ ਦੇਖ ਰਿਹਾ ਸੀ ਕਿ ਉੱਥੇ ਜਾਤੀਵਾਦ ਬੜਾ ਸੀ ਨੇਪਾਲ 'ਚ, ਉਹਨੂੰ ਖਾਤਮਾ ਕਰ ਦਿੱਤਾ ਅੱਜ। ਤੇ ਇੱਕ ਗੱਲ ਮੈਨੂੰ 1 ਜਨਵਰੀ 1818 ਦੀ ਗੱਲ ਯਾਦ ਆਉਂਦੀ ਹੈ, ਜਦੋਂ ਪੇਸ਼ਵਾਵਾਂ ਦਾ ਖਾਤਮਾ ਹੋਇਆ ਭਾਰਤ ਦੇ ਵਿੱਚੋਂ, ਜਦੋਂ ਅੰਗਰੇਜ਼ਾਂ ਨਾਲ ਰਲ ਕੇ 300 ਮਹਾਰਾਂ ਨੇ, ਇਤਿਹਾਸ 'ਚ ਦੋ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ, ਕੋਈ 500 ਮਹਾਰ ਕਹਿੰਦਾ, ਕੋਈ 300 ਮਹਾਰ ਕਹਿੰਦਾ। ਜੇ ਆਪਾਂ 500 ਮਹਾਰ ਦੀ ਵੀ ਗੱਲ ਕਰੀਏ ਤਾਂ 1 ਮਈ 1818 ਨੂੰ ਪੂਨੇ ਦੇ ਨੇੜੇ ਪੇਸ਼ਵਾ ਜਿਹੜਾ ਰਾਜ ਸੀਗਾ, ਸਾਰੀ ਪੇਸ਼ਵਾਈ ਖਤਮ ਕਰ ਦਿੱਤੀ ਸੀ। 500 ਮਹਾਰਾਂ ਨੇ 3 ਦਿਨਾਂ ਵਿੱਚ 26,000 ਪੇਸ਼ਵਾ ਮਾਰੇ ਸਨ, ਭਾਲ ਭਾਲ ਕੇ ਮਾਰੇ ਸੀ ਤੇ ਉੱਥੋਂ ਪੇਸ਼ਵਾਈ ਖਤਮ ਹੋਈ ਸੀ। ਉਹ ਵੀ ਸਾਰਾ ਬ੍ਰਾਹਮਣੀ ਰਾਜ ਸੀ, ਉਹ ਵੀ ਸਾਰਾ ਖੱਤਰੀਆਂ ਦਾ ਰਾਜ ਸੀ, ਰਾਜਪੂਤਾਂ ਦਾ ਰਾਜ ਸੀ, ਉਹ ਵੀ ਮਹਾਰਾਂ ਨੇ ਭਾਲ ਭਾਲ ਕੇ ਮਾਰੇ। ਇਤਿਹਾਸ ਰਿਪੀਟ ਹੁੰਦਾ ਰਹਿੰਦਾ, ਇਤਿਹਾਸ ਆਪਣਾ ਰੂਪ ਬਦਲ ਬਦਲ ਕੇ ਆਉਂਦਾ ਰਹਿੰਦਾ। ਸਾਡੀਆਂ ਸਰਕਾਰਾਂ ਨੂੰ ਇਹਨਾਂ ਗੱਲਾਂ ਵੱਲ ਖਿਆਲ ਰੱਖਣਾ ਚਾਹੀਦਾ ਹੈ। ਇੱਥੋਂ ਦੀ ਵੀ ਨੌਜਵਾਨ ਪੀੜ੍ਹੀ ਬੜੀ ਹਾਈ ਟੈਕ ਹੁੰਦੀ ਜਾ ਰਹੀ ਹੈ। ਸਾਡੀਆਂ ਸਰਕਾਰਾਂ ਨੂੰ ਸਾਡੇ ਨੌਜਵਾਨਾਂ ਦੇ ਮੁਤਾਬਕ ਉਹਨਾਂ ਨੂੰ ਰੁਜ਼ਗਾਰ ਦੇਣਾ ਚਾਹੀਦਾ। ਇੱਥੇ ਵੀ ਨੌਜਵਾਨਾਂ ਨੂੰ ਅੱਗੇ ਆਉਣ ਦੇ ਮੌਕੇ ਮਿਲਣੇ ਚਾਹੀਦੇ ਆ। ਇੱਥੇ ਵੀ ਕੁਝ ਘਰਾਣਿਆਂ ਦੇ ਹੱਥਾਂ 'ਚ ਹੀ ਜਿਹੜਾ ਹੈ ਸਾਰੀ ਦੌਲਤ ਇਕੱਠੀ ਨਹੀਂ ਕਰਨੀ ਚਾਹੀਦੀ। ਸਾਡੇ ਪਬਲਿਕ ਅਦਾਰੇ ਬਚੇ ਰਹਿਣੇ ਚਾਹੀਦੇ ਆ, ਸਾਡੇ ਸਰਕਾਰੀ ਅਦਾਰੇ ਬਚੇ ਰਹਿਣੇ ਚਾਹੀਦੇ ਨੇ। ਸਾਡਾ ਸਿੱਖਿਆ ਤੰਤਰ, ਸਾਡੀ ਜਿਹੜੀ ਨਿਆਂ ਪ੍ਰਣਾਲੀ ਆ, ਉਸ ਨੂੰ ਇਸ ਵਕਤ ਵੱਡੇ ਸੁਧਾਰਾਂ ਦੀ ਲੋੜ ਹੈ। ਸਾਡੀ ਸੁਪਰੀਮ ਕੋਰਟ ਦੇ ਵਿੱਚ ਕਰੋੜਾਂ ਕੇਸ ਪਏ ਨੇ, ਲੱਖਾਂ ਦੀ ਗਿਣਤੀ 'ਚ, ਥੱਲੇ ਕਰੋੜਾਂ ਦੀ ਗਿਣਤੀ 'ਚ ਕੇਸ ਪਏ ਨੇ। ਇੱਥੇ ਲੋਕਾਂ ਨੂੰ ਨਿਆਂ ਨਹੀਂ ਮਿਲ ਰਿਹਾ। ਹਸਪਤਾਲਾਂ ਦੇ ਵਿੱਚ ਲੋਕ ਤੜਫ ਤੜਫ ਮਰ ਰਹੇ ਨੇ, ਉਹਨਾਂ ਨੂੰ ਦਵਾਈਆਂ ਨਹੀਂ ਮਿਲ ਰਹੀਆਂ। ਹਾਲ ਇੰਡੀਆ ਦਾ ਵੀ ਉਨਾ ਹੀ ਮਾੜਾ ਹੈ। ਬੇਰੁਜ਼ਗਾਰਾਂ ਨੇ ਪਿਛਲੇ ਸਭ ਤੋਂ ਵੱਧ ਮੇਰਾ ਖਿਆਲ ਦੁਨੀਆ 'ਚੋਂ ਕੈਨੇਡਾ, ਅਮਰੀਕਾ ਦੇ ਵਿੱਚ, ਹੋਰ ਵਿਕਸਿਤ ਕੰਟਰੀਆਂ ਦੇ ਵਿੱਚ ਇੰਡੀਅਨ ਲੋਕ ਗਏ, ਉਹਨਾਂ 'ਚੋਂ ਸਭ ਤੋਂ ਵੱਧ ਪੰਜਾਬ ਤੇ ਹਰਿਆਣਾ ਗਿਆ।
ਕੇਰਲਾ ਵਗੈਰਾ ਸਾਈਡਾਂ ਤੋਂ ਵੀ ਗਏ, ਬੰਗਾਲ ਚੋਂ ਵੀ ਗਏ, ਪਰ ਪੰਜਾਬੀ ਮੁੰਡੇ ਕੁੜੀਆਂ ਇੱਥੋਂ, ਇੱਕ ਉਹ ਪੀੜ੍ਹੀ ਇੱਥੋਂ ਲਾਪਤਾ ਹੋ ਗਈ ਜਿਹੜੀ ਇੰਟੈਲੀਜੈਂਟ ਪੀੜ੍ਹੀ ਸੀ। ਨਹੀਂ ਇੱਥੇ ਪੰਜਾਬ ਦੇ ਵਿੱਚ ਬਹੁਤ ਵੱਡਾ ਗਦਰ ਹੋ ਜਾਣਾ ਸੀ। ਹੁਣ ਸੋਚ ਕੇ ਦੇਖੋ, ਤੁਹਾਡਾ ਇੰਟੈਲੀਜੈਂਟ ਜਿਹੜਾ ਮਾਦਾ ਸੀ ਨਾ, ਉਹ ਕੁਦਰਤੀ ਬਾਹਰ ਵਿਦੇਸ਼ਾਂ 'ਚ ਸੈੱਟ ਹੋ ਗਿਆ। ਪਰ ਉਹਨਾਂ ਮਾਂ ਦੇ ਪੁੱਤਾਂ ਨੇ, ਧੀਆਂ ਨੇ ਕਮਾਈ ਬਹੁਤ ਭੇਜਤੀ ਥੱਲੜਿਆਂ ਨੂੰ। ਪਿਛਲੇ ਰਹਿ ਗਿਆਂ ਨੂੰ ਆਮ ਨਾ ਸਮਝਿਆ ਜਾਵੇ, ਇਹ ਵੀ ਉਨੇ ਹੀ ਤੇਜ਼ ਤਰਾਰ ਨੇ, ਪਰ ਹਾਲਾਤਾਂ ਨੇ ਮਾਰੇ ਹੋਏ ਨੇ। ਸਮੁੱਚੇ ਭਾਰਤ ਦੇ ਵਿੱਚ ਤਬਦੀਲੀਆਂ ਲਿਆਉਣ ਦੀ ਲੋੜ ਹੈ। ਸਾਡਾ ਸੰਵਿਧਾਨ ਬੜਾ ਵਧੀਆ ਹੈ, ਪਾਰਲੀਮੈਂਟਰੀ ਸਿਸਟਮ ਬੜਾ ਵਧੀਆ, ਇਹਦੀਆਂ ਜਿਹੜੀਆਂ ਨਿੱਗਰ ਪਰੰਪਰਾਵਾਂ ਨੇ ਉਹਨਾਂ ਨੂੰ ਬਚਾਈਏ, ਕੰਧ ਤੇ ਲਿਖਿਆ ਸੱਚ ਪੜ੍ਹੀਏ। ਜਿਸ ਤਰ੍ਹਾਂ ਨੇਪਾਲ ਦੇ ਵਿੱਚ ਅੱਜ ਹੋ ਰਿਹਾ, ਧੂਕੜੀ ਸੋ ਰਹੀ ਆ, ਉੱਥੋਂ ਦੀ ਰਾਸ਼ਟਰਪਤੀ ਭਵਨ ਮਚਾਇਆ ਜਾ ਰਿਹਾ, ਉੱਥੋਂ ਦੀ ਪਾਰਲੀਮੈਂਟ ਸਾੜ ਦਿੱਤੀ ਗਈ ਆ, ਉੱਥੋਂ ਦੀ ਸੁਪਰੀਮ ਕੋਰਟ ਸਾੜ ਦਿੱਤੀ ਗਈ ਆ, ਸਾਰੇ ਮੰਤਰੀਆਂ ਤੇ ਕੁਟਾਪਾ ਚੜ੍ਹ ਰਿਹਾ, ਸਾਬਕਾ ਪ੍ਰਧਾਨ ਮੰਤਰੀਆਂ ਤੇ ਕੁਟਾਪਾ ਚੜ੍ਹ ਰਿਹਾ, ਮੌਜੂਦਾ ਪ੍ਰਧਾਨ ਮੰਤਰੀ ਟੋਕਰੀ 'ਚ ਬੈਠ ਕੇ ਜਹਾਜ਼ ਦੀ 'ਚ ਤੇ ਉਡਾਰੀਆਂ ਮਾਰਦਾ ਜਾਂਦਾ, ਸਾਬਕਾ ਪ੍ਰਧਾਨ ਮੰਤਰੀ ਦੀ ਪਤਨੀ ਨੂੰ ਜਿੰਦਾ ਜਲਾ ਦਿੱਤਾ, ਵਿੱਤ ਮੰਤਰੀ ਦੀ ਹਿੱਕ ਦੇ ਵਿੱਚ ਲੱਤ ਵੱਜ ਰਹੀ ਹੈ। ਕਿਤੇ ਨਾ ਕਿਤੇ ਇਹ ਤਖਤੇ ਪਲਟ ਦੁਨੀਆ ਦੇ ਵਿੱਚ ਹੋਣਗੇ, ਇਹਨਾਂ ਤੋਂ ਸਮਝਣਾ ਚਾਹੀਦਾ। ਮੇਰੀ ਇੱਕ ਬੜੀ ਪੁਰਾਣੀ ਕਵਿਤਾ ਹੈ, ਕੁਝ ਸੋਚੋ, ਕੁਝ ਸਮਝੋ, ਉਹ ਮਹਿਲਾਂ ਤੇ ਅਟਾਰੀਆਂ ਵਾਲਿਓ, ਕਦੇ ਇਹਨਾਂ ਝੁੱਗੀਆਂ ਝੋਪੜੀਆਂ ਵੱਲ ਵੀ ਨਿਗਾਹ ਮਾਰ ਲਿਆ ਕਰੋ, ਕਦੇ ਇਹਨਾਂ ਨੂੰ ਵੀ ਪੱਕੇ ਘਰ ਨਸੀਬ ਹੋਣ ਦੇ ਦਿਓ। ਬਹੁਤ ਪੁਰਾਣੀ ਕਵਿਤਾ ਹੈ ਮੇਰੀ। ਕੁਝ ਸੋਚੋ, ਕੁਝ ਸਮਝੋ, ਉਹ ਮਹਿਲਾਂ ਅਟਾਰੀਆਂ ਵਾਲਿਓ, ਕਦੇ ਇਹਨਾਂ ਝੁੱਗੀਆਂ ਝੋਪੜੀਆਂ ਵਾਲਿਆਂ ਨੂੰ ਵੀ ਪੱਕੇ ਘਰ ਨਸੀਬ ਹੋਣ ਦੇ ਦਿਓ। ਇਹਨਾਂ ਨੂੰ ਇੰਨਾ ਨਾ ਤਰਸਾਓ, ਕਿਤੇ ਇਹ ਨਾ ਹੋਵੇ ਕਿ ਇਹ ਤੁਹਾਡੇ ਮਹਿਲਾਂ ਦੀ, ਇਹਨਾਂ ਨੂੰ ਪੱਕੇ ਘਰ ਨਸੀਬ ਹੋਣ ਦੇ ਦਿਓ, ਕਿਤੇ ਇਹ ਨਾ ਹੋਵੇ ਕਿ ਇਹ ਤੁਹਾਡੇ ਮਹਿਲਾਂ ਤੇ ਕਬਜ਼ੇ ਹੀ ਕਰ ਲੈਣ। ਕੁਝ ਸੋਚੋ, ਕੁਝ ਸਮਝੋ, ਉਹ ਫਾਈਵ ਸਟਾਰ ਹੋਟਲਾਂ ਵਿੱਚ ਡਿਨਰ ਕਰਨ ਵਾਲਿਓ, ਕੁਝ ਸੋਚੋ, ਕੁਝ ਸਮਝੋ, ਉਹ ਫਾਈਵ ਸਟਾਰ ਹੋਟਲਾਂ ਵਿੱਚ ਡਿਨਰ ਕਰਨ ਵਾਲਿਓ, ਕਦੇ ਅੱਧ ਭੁੱਖੇ ਸੌਣ ਵਾਲਿਆਂ ਵੱਲ ਵੀ ਨਿਗਾਹ ਮਾਰ ਲਿਆ ਕਰੋ, ਕਦੇ ਉਹਨਾਂ ਨੂੰ ਵੀ ਆਲੂਆਂ ਦੀ ਦਾਲ ਨਸੀਬ ਹੋਣ ਦੇ ਦਿਓ। ਕਦੇ ਇਹ ਨਾ ਹੋਵੇ, ਇਹਨਾਂ ਨੂੰ ਇੰਨੇ ਭੁੱਖੇ ਨਾ ਮਾਰੋ ਕਿ ਕਦੇ ਇਹ ਨਾ ਹੋਵੇ ਕਿ ਇਹ ਤੁਹਾਡੇ ਖਾਣਿਆਂ ਦੀ ਥਾਂ ਤੁਹਾਨੂੰ ਹੀ ਖਾਣ ਲੱਗ ਜਾਣ। ਕੁਝ ਸੋਚੋ, ਕੁਝ ਸਮਝੋ। ਇਹਨਾਂ ਝੁੱਗੀਆਂ ਝੋਪੜੀਆਂ ਚੋਂ ਉੱਠ ਕੇ ਉੱਚੇ ਅਹੁਦਿਆਂ ਤੇ ਪਹੁੰਚਣ ਵਾਲੇ ਅਫਸਰੋ ਤੇ ਮੰਤਰੀਓ, ਆਪ ਤੋਂ ਪਿੱਛੇ ਰਹਿ ਗਿਆਂ ਵੱਲ ਵੀ ਨਿਗਾਹ ਮਾਰ ਲਿਆ ਕਰੋ, ਕਦੇ ਉਹਨਾਂ ਨੂੰ ਵੀ ਅੱਗੇ ਆਉਣ ਦੇ ਦਿਓ।
ਉਹਨਾਂ ਨੂੰ ਅੱਗੇ ਲਿਆਉਣਾ ਕੋਈ ਤੁਹਾਡਾ ਅਹਿਸਾਨ ਨਹੀਂ, ਇਹ ਤੁਹਾਡਾ ਫਰਜ਼ ਹੈ, ਤੁਹਾਡਾ ਫਰਜ਼ ਹੈ, ਫਰਜ਼ ਹੈ। ਸੋ ਇਸ ਕਵਿਤਾ ਨੂੰ ਧਿਆਨ ਨਾਲ ਸੁਣੋ। ਸਾਡੇ ਦੇਸ਼ ਦੇ ਲੋਕਾਂ ਨੂੰ ਸਾਡੇ ਗੁਰੂ ਸਾਹਿਬਾਨਾਂ ਨੇ, ਸਾਡੇ ਮਾਵਾਂ ਨੇ ਸਾਨੂੰ ਸਬਰ ਸਿਖਾਇਆ। ਸਾਡੇ ਸੰਵਿਧਾਨ ਦੇ ਵਿੱਚ ਬੜੀ ਵੱਡੀ ਵਿਵਸਥਾ ਕੀਤੀ ਹੈ ਕਿ ਅਸੀਂ ਨਿਆਂ ਪ੍ਰਣਾਲੀ ਤੋਂ ਸਾਡੇ ਦੇਸ਼ ਤੋਂ ਕੰਮ ਲੈਣਾ। ਅਸੀਂ ਹਥਿਆਰਬੰਦ ਘੋਲ ਦੇ ਕਦੇ ਵੀ ਹੱਕ 'ਚ ਨਹੀਂ ਹਾਂ, ਬਗਾਵਤਾਂ ਦੇ ਹੱਕ 'ਚ ਨਹੀਂ ਹੈ, ਅੱਗਜ਼ਨੀ ਦੇ ਹੱਕ 'ਚ ਨਹੀਂ ਹੈ। ਕਦੇ ਵੀ ਅਸੀਂ ਸਾਡੇ ਦੇਸ਼ ਦੀ ਸਰਮਾਏ ਨੂੰ, ਸਰਕਾਰੀ ਸਰਮਾਏ ਨੂੰ ਜਲਾਇਆ ਜਾਵੇ, ਇਹ ਸਾਡੀ ਫਿਲਾਸਫੀ ਨਹੀਂ ਹੈ। ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਨੇ ਕਿਹਾ ਕਿ ਜੋ ਜ਼ਮੀਨ ਸਰਕਾਰੀ ਹੈ, ਉਹ ਜ਼ਮੀਨ ਹਮਾਰੀ ਹੈ। ਕਹਿਣ ਤੋਂ ਭਾਵ ਕਿ ਜਿਹੜਾ ਵੀ ਸਰਕਾਰੀ ਸਰਮਾਇਆ ਹੈ, ਉਹ ਸਾਰੇ ਦੇਸ਼ ਦਾ ਸਾਂਝਾ ਹੈ। ਇਸ ਕਰਕੇ ਸਾਡੇ ਦੇਸ਼ ਦੇ ਨੌਜਵਾਨਾਂ ਨੂੰ ਇਹ ਜ਼ਰੂਰ ਅਪੀਲ ਹੈ ਕਿ ਅਸੀਂ ਸਾਡੇ ਸਰਮਾਏ ਨੂੰ ਵੀ ਬਚਾਉਣਾ, ਪਰ ਸ਼ਾਂਤਮਈ ਤਰੀਕਿਆਂ ਨਾਲ ਅਸੀਂ ਆਪਣੇ ਹੱਕ ਵੀ ਲੈਣੇ ਆ। ਤੇ ਸਾਡੀਆਂ ਸਰਕਾਰਾਂ ਨੂੰ, ਸਾਡੇ ਨੇਤਾਵਾਂ ਨੂੰ ਵੀ ਇਹ ਗੱਲ ਹੱਕ ਦੇ ਦੇਣੇ ਚਾਹੀਦੇ ਆ। ਆਉਣ ਵਾਲੀਆਂ ਨਸਲਾਂ ਨੂੰ ਅੱਗੇ ਵਧਾਉਣਾ ਚਾਹੀਦਾ ਤਾਂ ਜੋ ਗੁਆਂਢੀ ਦੇਸ਼ਾਂ ਵਰਗੇ ਹਾਲਾਤ ਭਾਰਤ ਦੇ ਨਾ ਬਣਨ। ਸੋ ਇੰਨੀਆਂ ਬੇਨਤੀਆਂ ਕਰਦੇ ਹੋਏ ਇੱਕ ਵਾਰੀ ਫਿਰ ਕਹੂੰਗਾ ਕਿ ਕੇਂਦਰ ਸਰਕਾਰ ਪੰਜਾਬ ਦੇ ਹਾਲਾਤਾਂ ਤੇ ਪੁਨਰ ਵਿਚਾਰ ਕਰਕੇ ਮੁੜ ਵੱਡਾ ਪੈਕੇਜ ਦੇਵੇ, ਸਮੁੱਚੇ ਪੰਜਾਬ ਦੇ ਮਜ਼ਦੂਰਾਂ ਲਈ ਪੈਕੇਜ ਦੇਵੇ। ਇੰਨੀ ਉਮੀਦ ਨਾਲ, ਉਮੀਦ ਹੈ ਤੁਹਾਨੂੰ ਸਾਡੇ ਵਿਚਾਰ ਚੰਗੇ ਲੱਗਣਗੇ ਔਰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ, ਲਾਈਕ ਕਰੋਗੇ, ਕਮੈਂਟ ਕਰੋਗੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ। ਦੋਸਤੋ, ਇਸ ਵੀਡੀਓ ਨੂੰ ਧਿਆਨ ਨਾਲ ਸੁਣਿਓ ਔਰ ਸ਼ੇਅਰ ਕਰਿਓ। ਜੇ ਕਿਸੇ ਨੂੰ ਚੰਗਾ ਨਾ ਲੱਗਿਆ ਤਾਂ ਇਸ ਨੂੰ ਤੁਰੰਤ ਬੰਦ ਕਰ ਦਿਓ, ਅੱਗੇ ਨਾ ਤੋਰਿਓ। ਜੇ ਸੁਣਨਾ ਤਾਂ ਪੂਰੀ ਧਿਆਨ ਨਾਲ ਸੁਣਿਓ ਔਰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਜ਼ਰੂਰ ਕਰਿਓ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਇਹੀ ਤੁਹਾਡਾ ਵੱਡਾ ਯੋਗਦਾਨ ਹੋਊਗਾ, ਤੁਹਾਡੀ ਸਾਨੂੰ ਹੌਸਲਾ ਅਫਜ਼ਾਈ। ਜੈ ਭੀਮ।